ਸਮੁੰਦਰ ਦੇ ਤੱਟ ਤੇ ਇਹਦੀ ਕੁਟੀਆ ਸੀ। ਇਹ ਕਿਧਰੇ ਦੂਰ ਗਿਆ, ਜਦ ਵਾਪਸੀ ਤੇ ਆਇਆ ਤੇ ਸਮੁੰਦਰ ਕਿਧਰੇ ਚੜਿਆ, ਉਸ ਦੀ ਇੱਕ ਲਹਿਰ ਨੇ ਉਸ ਦੀ ਕੁਟੀਆ ਸਾਰੀ ਬਰਬਾਦ ਕਰ ਦਿੱਤੀ। ਜਿੱਥੇ ਤੱਕ ਉਸ ਦੀਆਂ ਲਹਿਰਾਂ ਆਉਂਦੀਆਂ ਸਨ ਹਮੇਸ਼ਾ, ਉਸ ਤੋਂ ਅੱਗੇ ਆ ਗਈਆਂ। ਉਸ ਦਿਨ ਕੁਟੀਆ ਬਰਬਾਦ ਹੋ ਗਈ। ਤੋ ਇਸ ਰਿਸ਼ੀ ਨੂੰ ਸਮੁੰਦਰ ਤੇ ਗੁੱਸਾ ਆਇਆ। ਮੈਂ ਦੇਖਿਆ ਕਿਸਾਨਾਂ ਨੂੰ ਅਜੇ ਭਾਰਤ ਦੇ ਵਿੱਚ ਬੈਲ ਚੱਲਦੇ ਨੇ ਹਲ ਦੇ ਵਿੱਚ, ਗੁੱਸਾ ਬੈਲਾਂ ਤੇ ਵੀ ਆਉਂਦਾ ਹੈ, ਮਾਂ ਭੈਣ ਦੀਆਂ ਗਾਲਾਂ ਬੈਲਾਂ ਨੂੰ ਕੱਢਣ ਲੱਗ ਪੈਂਦੇ ਨੇ। ਹੱਦ ਹੋ ਗਈ। ਮੈਂ ਐਸਾ ਵੀ ਦੇਖਿਆ ਸਾਈਕਲ ਤੋਂ ਗਿਰ ਕੇ ਮਨੁੱਖ ਸਾਈਕਲ ਨੂੰ ਵੀ ਗਾਲਾਂ ਕੱਢਣ ਲੱਗ ਪੈਂਦੇ ਨੇ। ਮੈਂ ਐਸਾ ਦੇਖਿਆ ਕਾਰ ਖਰਾਬ ਹੋ ਗਈ ਤੇ ਉਹਨੂੰ ਵੀ ਗਾਲਾਂ ਕੱਢਣ ਲੱਗ ਪੈਂਦੇ ਨੇ। ਮੈਂ ਹੈਰਾਨ। ਕ੍ਰੋਧ, ਕਾਰ ਤੇ ਕ੍ਰੋਧ ਆ ਗਿਆ ਤਾਂ ਹੁਣ ਕਾਰ ਨੂੰ ਗਾਲਾਂ, ਰਸਤੇ 'ਚ ਰੋਕ ਖੜਾ ਕਰ ਦਿੱਤਾ ਇਸ ਨੇ, ਜਾਂਦੀ ਨਹੀਂ, ਚਲਦੀ ਨਹੀਂ, ਖਰਾਬ ਹੋ ਗਈ ਹੈ। ਸਾਈਕਲ ਤੋਂ ਗਿਰ ਗਿਆ, ਹੁਣ ਸਾਈਕਲ ਨੂੰ ਗਾਲਾਂ। ਤੇ ਮੈਂ ਦੇਖੇ ਨੇ ਕਿਸਾਨ ਬੈਲਾਂ ਨੂੰ ਗਾਲਾਂ ਕੱਢਦੇ, ਬੜੀਆਂ ਪੁੱਠੀਆਂ ਗਾਲਾਂ, ਬੜੀਆਂ ਗੰਦੀਆਂ ਗਾਲਾਂ। ਹੈਰਾਨਗੀ, ਬੈਲਾਂ ਨੂੰ ਪਏ ਗਾਲਾਂ ਕੱਢਦੇ। ਖੈਰ ਇਹ ਤਾਂ ਵੀ ਵਿਚਕਾਰ ਜੋ ਹੈ ਗੱਲ ਆ ਗਈ। ਤੋ ਤਮਿਲਨਾਡ ਦੇ ਇਸ ਮਹਾਨ ਰਿਸ਼ੀ ਨੂੰ ਸਮੁੰਦਰ ਤੇ ਗੁੱਸਾ ਆਇਆ, ਕ੍ਰੋਧ ਆ ਗਿਆ। ਇਹ ਢਾਈ ਚੁੱਲੀਆਂ ਦੇ ਸਮੁੰਦਰ ਨੂੰ ਪੀ ਗਿਆ। ਫਿਰ ਇਸ ਨੇ ਖਾਰਜ ਕੀਤਾ ਤੇ ਸਮੁੰਦਰ ਇਸ ਤਰ੍ਹਾਂ ਖਾਰਾ ਹੋ ਗਿਆ, ਨਮਕੀਨ ਹੋ ਗਿਆ, ਇੰਜ ਹੋ ਗਿਆ। ਤੇ ਪਿਛਲੇ ਕੋਈ ਚਾਰ ਪੰਜ ਸਾਲ ਪਹਿਲੇ ਭਾਰਤ ਦੇ ਜਿਹੜਾ ਰਾਮਾਇਣ ਟੈਲੀਕਾਸਟ ਹੋਈ ਪੂਰਾ ਇੱਕ ਸਾਲ, ਇਹ ਦ੍ਰਿਸ਼ ਮੈਂ ਆਪਣੀ ਅੱਖਾਂ ਨਾਲ ਦੇਖਿਆ। ਮੈਨੂੰ ਪੂਰੀ ਰਾਮਾਇਣ ਤੇ ਦੇਖਣ ਨੂੰ ਨਹੀਂ ਮਿਲੀ ਸੀ। ਇਤਵਾਰ ਵਾਲੇ ਦਿਨ ਦਸ ਤੋਂ ਗਿਆਰਾਂ ਕੇ ਪਤਾ ਨਹੀਂ ਨੌ ਤੋਂ ਦਸ ਦਿਖਾਉਂਦੇ ਸਨ, ਕਿਧਰੇ ਕਿਧਰੇ ਮੈਨੂੰ ਵੇਲ ਮਿਲ ਜਾਏ ਜਾਂ ਮੇਰਾ ਸਮਾਂ ਇਤਵਾਰ ਵਾਲੇ ਦਿਨ ਕਿਧਰੇ ਗਿਆਰਾਂ ਬਾਰਾਂ ਹੋਵੇ ਤਾਂ ਮੈਨੂੰ ਦੇਖਣ ਦਾ ਮੌਕਾ ਮਿਲ ਜਾਂਦਾ ਸੀ। ਹੈਦਰਾਬਾਦ ਦੇ ਵਿੱਚ ਮੈਨੂੰ ਦੇਖਣ ਦਾ ਮੌਕਾ ਮਿਲ ਗਿਆ। ਮੈਨੂੰ ਕਹਿਣ ਲੱਗੇ, ਗਿਆਨੀ ਜੀ ਤੁਹਾਡਾ ਟਾਈਮ ਅਖੀਰ ਦੇ ਵਿੱਚ ਬਾਰਾਂ ਤੋਂ ਇੱਕ ਹੋਵੇਗਾ। ਮੈਂ ਕਿਹਾ ਠੀਕ ਹੈ, ਫਿਰ ਮੈਂ ਅੱਜ ਰਾਮਾਇਣ ਦੇਖਦਾ ਥੋੜ੍ਹਾ ਜਿਹਾ। ਉਸ ਦਿਨ ਫਿਰ ਇਹ ਦ੍ਰਿਸ਼ ਸੀ। ਤਾਮਿਲਨਾਡੂ ਦੇ ਰਿਸ਼ੀ ਨੂੰ ਗੁੱਸਾ ਆਇਆ, ਢਾਈ ਚੋਲੀਆਂ 'ਚ ਇਹ ਸਮੁੰਦਰ ਨੂੰ ਪੀ ਗਿਆ, ਐਸਾ ਦਿਖਾਇਆ ਗਿਆ। ਮੈਂ ਕਿਹਾ ਹੱਦ ਹੋ ਗਈ, ਗਿਆਨ ਵਿਗਿਆਨ ਕਿੱਥੇ ਦਾ ਪਹੁੰਚ ਗਿਆ, ਇਹ ਢਾਈ ਚੋਲੀਆਂ 'ਚ ਸਮੁੰਦਰ ਨੂੰ ਪੀ ਗਿਆ। ਪੁਰਾਣ ਅੱਸੀ ਫੀਸਦੀ ਇਹ ਸਾਖੀਆਂ ਅੱਜ ਗਿਆਨ ਵਿਗਿਆਨ ਤੇ ਪੂਰੀਆਂ ਨਹੀਂ ਉਤਰਦੀਆਂ।
ਜਿਤਨੇ ਪੁਰਾਣੇ ਧਰਮ ਗ੍ਰੰਥ, ਜਿਤਨੇ ਪੁਰਾਣੇ ਉਤਨੇ ਬਚਕਾਨੇ, ਜਿਤਨੇ ਨਵੀਨ ਉਤਨੇ ਉਹਨਾਂ 'ਚ ਤਾਜ਼ਗੀ, ਉਤਨੇ ਉਹ ਗਿਆਨ ਵਿਗਿਆਨ ਤੇ ਸਮੇਂ ਤੇ ਪੂਰੇ ਉਤਰਦੇ ਨੇ। ਤੇ ਸਭ ਤੋਂ ਨਵੀਨ ਇੰਜ ਕਹਿ ਲਓ ਇਸ ਯੁੱਗ ਦੇ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਵਿਗਿਆਨ ਸਮੇਂ ਦੀ ਕਸੌਟੀ ਤੇ ਪੂਰੇ ਉਤਰਦੇ ਨੇ। ਨਾ ਸਮਾਂ ਪਛਾੜ ਸਕਦਾ ਹੈ, ਨਾ ਗਿਆਨ, ਨਾ ਵਿਗਿਆਨ। ਪੁਰਾਣਕ ਪ੍ਰਸੰਗ ਨੇ ਰਿਸ਼ੀ ਗੌਕੜ ਦਾ ਜਨਮ ਗਊ ਤੋਂ ਹੋਇਆ, ਰਿਸ਼ੀ ਮਾਂਡਵ ਦਾ ਜਨਮ ਮੇਂਢਕੀ ਤੋਂ ਹੋਇਆ, ਰਿਸ਼ੀ ਮਛੰਦਰਨਾਥ ਦਾ ਜਨਮ ਮੱਛੀ ਤੋਂ ਹੋਇਆ। ਹੈਰਾਨਗੀ ਦੀ ਗੱਲ, ਸਾਰੇ ਰਿਸ਼ੀ ਮੁਨੀ ਪਸ਼ੂਆਂ ਤੋਂ ਹੀ ਪੈਦਾ ਹੁੰਦੇ ਰਹੇ। ਖੈਰ ਪ੍ਰਾਕਿਰਤਿਕ ਗੱਲ। ਇਹ ਮੈਂ ਇਸ ਵਾਸਤੇ ਕਹਿ ਰਿਹਾ ਕਿ ਜਿਤਨੇ ਤੁਸੀਂ ਪਿੱਛੇ ਚਲੇ ਜਾਓਗੇ, ਐਸੀਆਂ ਗੱਲਾਂ ਨੇ ਗਿਆਨ ਵਿਗਿਆਨ ਸਮੇਂ ਤੇ ਪੂਰੀਆਂ ਨਹੀਂ ਉਤਰਦੀਆਂ। ਤੋ ਜਦ ਪੂਰੀਆਂ ਨਹੀਂ ਉਤਰਦੀਆਂ ਤਾਂ ਧਰਮ ਬਾਰੇ ਘਿਰਣਾ ਪੈਦਾ ਹੁੰਦੀ ਹੈ। ਧਰਮ ਬਾਰੇ ਇਹ ਕੁਝ ਧਰਮ ਹੈ, ਤੋ ਧਰਮ ਤੋਂ ਬਾਗਿਆਨਾ ਤਬੀਅਤ ਉਜਾਗਰ ਹੁੰਦੀ ਹੈ। ਅਗਰ ਕਿਸੇ ਹਿੰਦੂ ਨੌਜਵਾਨਾਂ ਦੀ ਨਹੀਂ ਹੋਈ ਤੇ ਅਜੇ ਪੁਰਾਣ ਪੜ੍ਹੇ ਨਹੀਂ ਹੋਣਗੇ, ਅਜੇ ਸਾਖੀਆਂ ਉਹਨਾਂ ਦੇ ਸਾਹਮਣੇ ਨਹੀਂ ਆਈਆਂ ਹੋਣਗੀਆਂ। ਜਿਸ ਦਿਨ ਆ ਜਾਣਗੇ ਤਾਂ ਬਾਗੀ ਹੋਣਗੇ, ਔਰ ਕੀ ਹੋਣਗੇ। ਖੈਰ, ਇਹ ਤੇ ਮੈਂ ਵਿਚਕਾਰ ਸੁਤੇ ਸਿੱਧ ਜੋ ਹੈ ਸੁਭਾਵਿਕ ਸਾਹਮਣੇ ਜੋ ਹੈ ਗੱਲ ਆ ਗਈ। ਇਹ ਸਦੀ ਸਿਆਣੀ ਸਦੀ ਹੈ ਤੇ ਸਿਆਣਾ ਮਨੁੱਖ ਹੀ ਕਹਿੰਦੇ ਨੇ ਬਹੁਤ ਪ੍ਰਬਲ ਲੋਭੀ ਹੁੰਦਾ ਹੈ, ਮੂੜ ਇਤਨਾ ਨਹੀਂ ਹੁੰਦਾ। ਲੋਭ ਲਈ ਸਿਆਣਪ ਚਾਹੀਦੀ ਹੈ, ਲੋਭ ਲਈ ਬੜਾ ਗਿਆਨ ਚਾਹੀਦਾ ਹੈ। ਔਰ ਸਿਆਣੀਆਂ ਕੌਮਾਂ ਬਹੁਤ ਲੋਭੀ ਕੌਮਾਂ ਹੁੰਦੀਆਂ ਨੇ, ਸਿਆਣਾ ਮਨੁੱਖ ਬੜਾ ਲੋਭੀ ਮਨੁੱਖ ਹੁੰਦਾ ਹੈ। ਇਹ ਧਰਮ ਕਹਿੰਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਇਸ ਸਦੀ ਦੀ ਮੂਲ ਬਿਮਾਰੀ ਮਨੁੱਖ ਦੀ ਲੋਭ। ਤੇ ਹੁਣ ਪਤਾ ਹੈ ਪਾਪ ਕਰਾਂਗੇ ਤੇ ਨਫਾ, ਪੁੰਨ ਕਰਾਂਗੇ ਤੇ ਨੁਕਸਾਨ। ਸੱਚ ਬੋਲਣ ਦੇ ਚ ਘਾਟਾ ਹੈ, ਝੂਠ ਬੋਲਣ ਦੇ ਚ ਨਫਾ। ਤੋ ਮਨੁੱਖ ਨੂੰ ਨਫਾ ਚਾਹੀਦਾ ਹੈ, ਪਾਪ ਪੁੰਨ ਦੀ ਗੱਲ ਨਹੀਂ ਹੈ। ਜੇ ਇਤਨਾ ਪਤਾ ਚੱਲ ਜਾਏ ਪੁੰਨ ਦੇ ਚ ਨਫਾ ਹੈ ਤਾਂ ਹਰ ਬਸ਼ਰ ਨੇ ਪੁੰਨ ਕਰਨਾ ਹੈ, ਪਰ ਚੂੰਕਿ ਪਤਾ ਹੈ ਪੁੰਨ ਦੇ ਚ ਨਫਾ ਕੋਈ ਨਹੀਂ, ਦੁਨਿਆਵੀ ਨਫਾ ਤੇ ਨਹੀਂ ਹੈ, ਤੇ ਫਿਰ ਕਿਉਂ ਕਰੀਏ? ਤੋ ਫਿਰ ਲੋਭ ਕਰਕੇ ਪਾਪ ਕਰਦਾ ਔਰ ਪਤਾ ਹੈ। ਕਬੀਰ ਕਹਿੰਦੇ ਨੇ ਤੇ ਅਸੀਂ ਮੰਨ ਹੀ ਨਹੀਂ ਸਕਦੇ, ਇਸ ਨੂੰ ਪਤਾ ਹੀ ਨਹੀਂ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਆਥ ਦੀਪ ਕੂਏ ਪਰੇ। ਜਾਣਦਾ ਹੈ ਮਨ, ਐਸਾ ਨਹੀਂ ਹੈ ਕਿ ਮੈਂ ਗਲਤ ਕਰ ਰਿਹਾ, ਪਤਾ ਹੈ।
ਤੇ ਜਦ ਗਲਤ ਕਰ ਰਿਹਾ ਹੈ ਤੂੰ, ਤੇ ਫਿਰ ਭੋਗੇਗਾ ਕੌਣ? ਤੂੰ ਹੀ ਭੋਗੇਗਾ। ਪਰ ਕਹਿੰਦਾ ਅੱਜ ਕਰ ਰਿਹਾ, ਅੱਜ ਦਾ ਤੇ ਰਸ ਲੈ ਲਵਾਂਗਾ, ਜਦ ਭੋਗਾਂਗਾ ਦੇਖਾਂਗਾ। ਬਸ ਇਸ ਆਧਾਰ ਤੇ ਅਨਰਥ ਚੱਲਦਾ ਹੈ, ਪਾਪ ਚੱਲਦਾ ਹੈ। ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਏ ਪਰੇ। ਜੇ ਕਿਧਰੇ ਇਤਨਾ ਵੀ ਜਾਣ ਲਵੇ ਕਿ ਜੋ ਕੁਛ ਕਰ ਰਿਹਾ ਉਸ ਦਾ ਅੰਜਾਮ ਹੁਣ ਹੀ ਉਸ ਨੂੰ ਦਿਖਾਈ ਦੇਵੇ, ਹੁਣ ਇਸੇ ਵਕਤ ਅਜੇ ਉਸ ਨੂੰ ਰਸ ਦਿਖਾਈ ਦਿੰਦਾ ਹੈ। ਅਗਰ ਪਾਪ ਦੇ ਚ ਰਸ ਨਾ ਹੁੰਦਾ ਤਾਂ ਕਿਸੇ ਨੇ ਵੀ ਨਹੀਂ ਕਰਨਾ ਸੀ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਜੇ ਇਸ ਨੂੰ ਨਫਾ ਦਿਖਾਈ ਦਿੰਦਾ ਔਰ ਵਾਕਈ ਪਾਪ ਦੇ ਚ ਨਫਾ ਨਾ ਹੁੰਦਾ ਤੇ ਕਿਸੇ ਨੇ ਵੀ ਪਾਪ ਨਹੀਂ ਕਰਨਾ ਸੀ। ਨਫਾ ਹੈ, ਰਸ ਹੈ, ਪਰ ਇਸ ਰਸ ਦੇ ਥੱਲੇ ਜਿਸ ਨੂੰ ਬੇਰਸੀ ਦਿਖਾਈ ਦੇ ਜਾਏ, ਇਹ ਸਤਸੰਗ ਤੋਂ ਬਿਨਾਂ ਨਹੀਂ ਹੋ ਸਕਦੀ, ਇਹ ਜਪ ਤਪ ਤੋਂ ਬਿਨਾਂ ਨਹੀਂ ਹੋ ਸਕਦੀ। ਇਸ ਦਾ ਇਸ ਨੂੰ ਨਹੀਂ ਪਤਾ। ਤਾਂ ਗੁਰਬਾਣੀ ਕਹਿੰਦੀ ਹਾਂ ਇਹ ਗੱਲ ਇਹ ਨਹੀਂ ਜਾਣਦਾ। ਅਨਜਾਨਤ ਵਿਖਿਆ ਮੈਂ ਰਚੇ, ਜੇ ਜਾਣਤ ਆਪਨ ਆਪ ਬਚੇ। ਇਸ ਗੱਲ ਨੂੰ ਇਹ ਨਹੀਂ ਜਾਣਦਾ, ਇਸ ਨੂੰ ਇਹ ਨਹੀਂ ਪਤਾ। ਇਸ ਨੂੰ ਇਹ ਪਤਾ ਹੈ ਕਿ ਪਾਪ ਦੇ ਚ ਇੱਕ ਰਸ ਹੈ, ਨਫਾ ਹੈ, ਪਰ ਅਜੇ ਇਸ ਨੂੰ ਇਹ ਨਹੀਂ ਪਤਾ ਕਿ ਇਸ ਨਫੇ ਦੇ ਚ ਕਿਤਨਾ ਕੁ ਨੁਕਸਾਨ ਹੈ, ਇਸ ਰਸ ਦੇ ਚ ਕਿਤਨੀ ਬੇਰਸੀ ਹੈ। ਮਿੱਠਾ ਕਰਕੇ ਖਾਇਆ ਕੌੜਾ ਉਪਜਿਆ ਸਾਦ, ਇਸ ਮਿਠਾਸ ਦੇ ਚ ਕਿਤਨੀ ਕੁੜੱਤਨ ਹੈ। ਪਰ ਕੁੜੱਤਨ ਤੇ ਅਜੇ ਆਵੇਗੀ ਨਾ, ਪਹਿਲੇ ਤੇ ਮਿਠਾਸ ਹੈ, ਤਾਂ ਮਿਠਾਸ ਪ੍ਰਭਾਵਿਤ ਕਰਦੀ ਹੈ। ਹਜ਼ਾਰਾਂ ਸਤਸੰਗੀਆਂ ਨੇ ਮੈਨੂੰ ਆਖਿਆ ਹੋਣਾ, ਭਾਰਤ ਦੇਸ਼ ਤੇ ਬਾਹਰ ਵੀ, ਗਿਆਨੀ ਜੀ ਬੇਈਮਾਨ ਮੌਜਾਂ ਪਏ ਕਰਦੇ ਨੇ, ਅਸੀਂ ਇਮਾਨਦਾਰ ਦੁਖੀ। ਤੇ ਹੁਣ ਜਿਸ ਨੂੰ ਬੇਈਮਾਨੀ ਦੇ ਵਿੱਚ ਮੌਜਾਂ ਦਿਖਾਈ ਦਿੰਦੀਆਂ ਨੇ, ਇਹ ਇਮਾਨਦਾਰ ਕਿੰਨੇ ਕੁ ਦਿਨ ਤੱਕ ਰਹੇਗਾ, ਕਿੰਨੇ ਕੁ ਦਿਨ ਤੱਕ ਰਹੇਗਾ? ਜਾਂ ਇਹਦਾ ਇਮਾਨਦਾਰ ਹੋਣਾ ਝੂਠ ਨਹੀਂ ਤੇ ਹੋਰ ਕੀ ਹੈ, ਪਖੰਡ ਨਹੀਂ ਤੇ ਹੋਰ ਕੀ ਹੈ? ਕਿਉਂਕਿ ਇਹਨੂੰ ਮੌਜਾਂ ਤੇ ਬੇਈਮਾਨੀ ਹੀ ਦਿਖਾਈ ਦਿੰਦੀਆਂ। ਪਤਾ ਨਹੀਂ ਕਿਤਨਿਆਂ ਨੇ ਮੈਨੂੰ ਆਖਿਆ ਇਹ ਠੱਗ, ਇਹ ਦੁਸ਼ਟ, ਇਹ ਚੋਰ, ਇਹ ਗੁਨਾਹਗਾਰ ਮੌਜਾਂ ਪਏ ਮਾਣਦੇ, ਰਸ ਪਏ ਲੈਂਦੇ, ਆਨੰਦ ਪਏ ਲੈਂਦੇ, ਅਸੀਂ ਦੁਖੀ ਹਾਂ। ਤਾਂ ਹੁਣ ਜਿਸ ਨੂੰ ਬੇਈਮਾਨੀ ਦੇ, ਠੱਗੀ ਦੇ ਵਿੱਚ, ਅਨਰਥ ਦੇ ਵਿੱਚ, ਧੋਖਿਆਂ ਦੇ ਵਿੱਚ ਆਨੰਦ ਦਿਖਾਈ ਦਿੰਦਾ ਹੈ, ਇਸ ਮਨੁੱਖ ਦਾ ਧਾਰਮਿਕ ਹੋਣਾ ਤੇ ਗੁਰਦੁਆਰੇ ਆਣਾ ਸਿਵਾਏ ਪਖੰਡ ਤੋਂ ਹੋਰ ਕੀ ਹੈ? ਕਿਉਂਕਿ ਮੌਜਾਂ ਤੇ ਪਾਪ ਦੇ ਚ ਨੇ, ਕੋਈ ਪੁੰਨ ਦੇ ਚ ਥੋੜ੍ਹੀ ਨੇ। ਆਨੰਦ ਤੇ ਪਾਪ ਦੇ ਚ ਹੈ। ਔਰ ਮੈਂ ਅਰਜ਼ ਕਰਾਂ ਹੈ, ਪਹਿਲੀ ਸਟੇਜ ਦੇ ਚ ਹੈ, ਮਿੱਠਾ ਕਰਕੇ ਖਾਇਆ, ਖਾਣ ਲੱਗਿਆ ਮਿੱਠਾ ਹੈ, ਬਹੁਤ ਮਿੱਠਾ ਹੈ, ਅੰਜਾਮ ਇਸ ਦਾ ਕੌੜਾ ਹੈ।
ਲੇਕਿਨ ਖਾਣ ਲੱਗਿਆਂ ਤੇ ਮਿੱਠਾ ਹੈ, ਕਰਨ ਲੱਗਿਆਂ ਤੇ ਨਫਾ ਹੈ। ਤੇ ਜੇ ਪਾਪ ਕਰਨ ਲੱਗਿਆਂ ਨਫਾ ਹੀ ਨਫਾ ਹੈ ਤਾਂ ਕੀ ਲੋੜ ਹੈ ਪੁੰਨ ਕਰਨ ਦੀ? ਪੁੰਨ ਕਰਨ ਲੱਗਿਆਂ ਹੁਣ ਮੈਂ ਅਰਜ਼ ਕਰਾਂ ਪਹਿਲੇ ਘਾਟਾ ਹੀ ਹੈ, ਕੋਈ ਨਫਾ ਨਹੀਂ। ਪੁੰਨ ਕਰਨ ਲੱਗਿਆਂ ਪਹਿਲੇ ਘਾਟਾ ਹੈ, ਨਫਾ ਬਾਅਦ ਦੇ ਚ ਹੈ। ਪਿਤਾ ਕਲਿਆਣ ਦਾਸ ਨੇ ਖਿੱਚ ਕੇ ਦੋ ਥੱਪੜ ਗੁਰੂ ਨਾਨਕ ਨੂੰ ਮਾਰੇ, ਤੂੰ ਤੇ ਵੀਹ ਰੁਪਏ ਵੀ ਗਵਾ ਕੇ ਆ ਗਿਆ, ਇਹ ਤੇ ਗਵਾ ਕੇ ਆ ਗਿਆ, ਘਾਟਾ ਘਾਟਾ ਹੀ ਪਾ ਕੇ ਆ ਗਿਆ। ਤੈਨੂੰ ਮੈਂ ਕਿਹਾ ਸੀ ਵੀਹ ਦੇ ਦੋ ਸੌ ਬਣਾ, ਤੂੰ ਤੇ ਵੀਹ ਵੀ ਗਵਾ ਕੇ ਆ ਗਿਆ, ਘਾਟਾ। ਪਰ ਕੌਣ ਦੱਸੇ ਉਹ ਵੀਹ ਰੁਪਇਆਂ ਦੀ ਬਰਕਤ ਹੈ ਕਿ ਦੁਨੀਆ ਭਰ ਦੇ ਗੁਰਦੁਆਰਿਆਂ 'ਚ ਲੰਗਰ ਪਏ ਚੱਲਦੇ ਨੇ। ਲੰਗਰ ਹੀ ਤੇ ਚਲਾਇਆ ਸੀ, ਉਹ ਵੀਹ ਰੁਪਏ ਫਲੀਭੂਤ ਨੇ, ਉਹ ਚੱਲ ਰਹੇ ਨੇ ਗੁਰੂ ਨਾਨਕ ਦੇ ਘਰ। ਇਹ ਵੀਹ ਰੁਪਇਆਂ ਦੀ ਬਰਕਤ। ਨਾ ਮਸਜਿਦ ਦੇ 'ਚ ਰੋਟੀ ਮਿਲਦੀ ਹੈ, ਨਾ ਮੰਦਰ ਦੇ 'ਚ, ਨਾ ਬੌਧ ਮਠਾਂ ਦੇ 'ਚ ਮਿਲਦੀ ਹੈ, ਨਾ ਜੈਨ ਧਰਮ ਅਸਥਾਨਾਂ ਦੇ 'ਚ। ਭਾਵੇਂ ਸੋਨੇ ਦੇ ਮੰਦਰ ਬਣੇ ਹੋਏ ਨੇ, ਭਾਵੇਂ ਮਾਰਬਲ ਲੱਗਿਆ ਹੈ, ਭਾਵੇਂ ਕੀਮਤੀ ਨੇ, ਪਰ ਭੁੱਖੇ ਲਈ ਅੰਨ, ਲੋੜਵੰਦੇ ਲਈ ਅੰਨ ਤੇ ਗੁਰਦੁਆਰਿਆਂ 'ਚ ਹੀ ਔਰ ਕਿਧਰੇ ਵੀ ਨਹੀਂ। ਵੀਹ ਰੁਪਇਆਂ ਦੀ ਬਰਕਤ। ਪਰ ਪਹਿਲੇ ਤੇ ਘਾਟਾ ਹੀ ਦਿਖਾਈ ਦਿੱਤਾ ਹੈ। ਪੁੰਨ ਦੇ 'ਚ ਪਹਿਲੇ ਹੀ ਘਾਟਾ ਹੈ, ਪਾਪ ਦੇ 'ਚ ਪਹਿਲੇ ਨਫਾ ਹੈ। ਪਾਪ ਦੇ 'ਚ ਅਖੀਰ ਦੇ 'ਚ ਘਾਟਾ ਹੈ, ਪੁੰਨ ਦੇ 'ਚ ਅਖੀਰ ਦੇ 'ਚ ਨਫਾ ਹੀ ਨਫਾ ਹੈ। ਤਾਂ ਹੁਣ ਕੋਈ ਆਖਰਤ ਤੱਕ ਆਪਣੀ ਨਿਗਾਹ ਲੈ ਜਾਏ, ਪੁੰਨ ਦੇ 'ਚ ਅਖੀਰ ਦੇ 'ਚ ਵੇਖੇ ਤੇ ਪਾਪ ਦੇ 'ਚ ਅਖੀਰ ਦੇ 'ਚ ਵੇਖੇ, ਪਰ ਅਖੀਰ ਤੱਕ ਦ੍ਰਿਸ਼ਟੀ ਜਾਂਦੀ ਨਹੀਂ, ਮਨੁੱਖ ਇਤਨਾ ਦੂਰ ਦ੍ਰਿਸ਼ਟ ਹੈ ਨਹੀਂ। ਇਸ ਵਾਸਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਅਨਜਾਨਤ ਵਿਖਿਆ ਮੈਂ ਰਚੇ। ਇਹ ਜਾਣਕਾਰੀ ਨਹੀਂ ਹੈ ਕਿਉਂਕਿ ਅਖੀਰ ਤੱਕ ਇਸ ਦੀ ਨਿਗਾਹ ਨਹੀਂ ਜਾਂਦੀ। ਇਹਨੂੰ ਇਹ ਦਿਸਦਾ ਹੈ ਇਹ ਜੋ ਮੈਂ ਕਰ ਰਿਹਾ ਤੇ ਨਫਾ ਹੈ, ਬੜਾ ਭਾਰੀ ਨਫਾ ਹੈ, ਧੋਖਾ ਦੇ ਕੇ ਮੈਨੂੰ ਬੜਾ ਲਾਭ ਹੈ, ਝੂਠ ਬੋਲ ਕੇ ਮੈਨੂੰ ਬੜੀ ਖੁਸ਼ੀ ਮਿਲੀ ਹੈ, ਬੜਾ ਨਫਾ ਮਿਲਿਆ, ਜ਼ੁਲਮ ਕਰਕੇ ਤਸ਼ੱਦਦ ਕਰਕੇ ਬਹੁਤ ਮੌਜਾਂ ਨੇ, ਬਹੁਤ ਮੌਜਾਂ ਨੇ। ਮੈਂ ਇੱਕ ਪੁਲਸੀਏ ਦੀ ਜ਼ਬਾਨੀ ਸੁਣਿਆ ਪੰਜਾਬ ਦੇ ਵਿੱਚ, ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਹੱਸਦੇ ਹੋਇਆ ਖੁਸ਼, ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ। ਉਹਨੂੰ ਨਹੀਂ ਪਤਾ ਸੀ ਮੈਂ ਪਿੱਛੇ ਖੜਾ। ਅੱਜ ਚੌਦਾਂ ਨੂੰ ਟਿਕਾਣੇ ਲਾ ਕੇ ਆਇਆ, ਉਹ ਟਿਕਾਣੇ ਲਾ ਕੇ ਆਇਆ ਖੁਸ਼, ਡੀਂਗਾਂ ਪਿਆ ਮਾਰੇ, ਉਹਨੂੰ ਕਿਧਰੇ ਇਨਾਮ ਵੀ ਮਿਲੇ ਹੋਣਗੇ, ਨਫਾ।
ਪਾਪ ਦੇ ਵਿੱਚ ਪਹਿਲੇ ਨਫਾ ਹੈ, ਸਭ ਜਗ੍ਹਾ ਨਫਾ ਹੈ, ਔਰ ਆਪਣੇ ਆਪਣੇ ਢੰਗ ਦੇ ਪਾਪ ਨੇ, ਇਹ ਵੀ ਮੈਂ ਅਰਜ਼ ਕਰਦਾ, ਆਪਣੇ ਹੀ ਆਪਣੇ ਢੰਗ ਦੇ ਗੁਨਾਹ ਨੇ, ਪਰ ਸਾਰੀ ਦੁਨੀਆ 'ਚ ਨੇ। ਪਾਪ ਦੇ ਵਿੱਚ ਪਹਿਲੇ ਨਫਾ ਹੈ, ਅਖੀਰ ਦੇ ਵਿੱਚ ਨੁਕਸਾਨ ਹੈ। ਪੁੰਨ ਦੇ ਵਿੱਚ ਪਹਿਲੇ ਨੁਕਸਾਨ ਹੈ, ਅਖੀਰ ਦੇ ਵਿੱਚ ਨਫਾ ਹੈ। ਤਾਂ ਹੁਣ ਅਖੀਰ ਤੱਕ ਕਿਸ ਦੀ ਨਿਗਾਹ ਜਾਂਦੀ? ਇਤਨਾ ਦੂਰ ਦ੍ਰਿਸ਼ਟ ਕੌਣ ਹੈ? ਦੇ ਲੰਮੀ ਨਜ਼ਰ ਨਿਹਾਲੀਏ। ਮਹਾਰਾਜ ਕਹਿੰਦੇ ਨੇ ਬੜੀ ਲੰਬੀ ਨਿਗਾਹ ਰੱਖ, ਦੂਰ ਤੱਕ ਵੇਖ ਕਿ ਤੇਰਾ ਕੀਤਾ ਹੋਇਆ ਕਿੱਥੇ ਤੱਕ ਪਹੁੰਚੇਗਾ, ਦੂਰ ਤੱਕ ਵੇਖ। ਦੂਰ ਤੱਕ ਨਹੀਂ ਵੇਖਦਾ, ਥੋੜਾ ਵੇਖਦਾ, ਮੈਂ ਕੀਤਾ ਹੈ ਤੇ ਨਫਾ, ਤੋ ਇਹੀ ਕਰਨਾ ਹੈ ਕਿਉਂਕਿ ਇਹਦੇ ਚ ਨਫਾ ਹੈ, ਦੁਨਿਆਵੀ ਨਫਾ ਹੈ, ਪਰ ਅਧਿਆਤਮਕ ਘਾਟਾ ਹੈ, ਰੂਹਾਨੀ ਘਾਟਾ ਹੈ, ਉਹ ਨਹੀਂ ਦਿਖਾਈ ਦਿੰਦਾ। ਮਿੱਠਾ ਕਰਕੇ ਖਾਇਆ, ਅਗਰ ਪਾਪ ਦੇ ਚ ਮਿਠਾਸ ਨਾ ਹੋਵੇ ਤਾਂ ਕਿਸੇ ਨੇ ਖਾਣਾ ਵੀ ਨਹੀਂ, ਭਾਵ ਕਿਸੇ ਨੇ ਕਰਨਾ ਵੀ ਨਹੀਂ। ਪਾਪ ਦੇ ਚ ਬਹੁਤ ਵੱਡੀ ਮਿਠਾਸ ਹੈ। ਇਹ ਮਿਠਾਸ ਚੰਗੇ ਚੰਗੇ ਪੁਨੀਤ ਤੇ ਸਤਸੰਗੀਆਂ ਨੂੰ ਪ੍ਰੇਰਦੀ ਹੈ, ਕਿਉਂਕਿ ਮੈਨੂੰ ਸਾਰੀ ਦੁਨੀਆ 'ਚ ਮਿਲਦੇ ਨੇ ਗਿਆਨੀ ਜੀ, ਉਹ ਝੂਠੇ ਤੇ ਮੌਜਾਂ ਪਏ ਕਰਦੇ ਨੇ, ਉਹ ਬੇਈਮਾਨ ਤੇ ਆਨੰਦ ਪਏ ਮਾਣਦੇ ਨੇ, ਉਹ ਦਗਾਬਾਜ਼ ਪਾਪੀ ਤੇ ਮੌਜਾਂ ਪਏ ਕਰਦੇ ਨੇ, ਅਸੀਂ ਦੁਖੀ ਹਾਂ। ਤੇ ਜਿਹਨੂੰ ਹੁਣ ਪੁੰਨ ਦੇ 'ਚ ਦੁੱਖ ਹੀ ਦੁੱਖ ਦਿਖਾਈ ਦਿੰਦਾ ਹੈ ਤੇ ਪਾਪ ਦੇ 'ਚ ਮਜ਼ਾ ਹੀ ਮਜ਼ਾ ਦਿਖਾਈ ਦਿੰਦਾ ਹੈ, ਇਹ ਬੰਦਾ ਕਿੰਨੇ ਦਿਨ ਤੱਕ ਪੁੰਨ ਕਰੇਗਾ? ਔਰ ਇਸ ਦੇ ਪੁੰਨ ਛੇਤੀ ਪਾਪ ਦੇ 'ਚ ਬਦਲਣ ਵਾਲੇ ਨੇ। ਇੱਕ ਧੱਕਾ ਲੱਗੇਗਾ, ਪਾਪੀ ਹੋ ਜਾਏਗਾ, ਔਰ ਕੀ ਹੈ। ਹਾਂ, ਹੋ ਸਕਦਾ ਹੈ ਕਿ ਛੋਟੇ ਨਫੇ ਲਈ ਕੋਈ ਪਾਪ ਨਾ ਕਰੇ, ਵੱਡੇ ਨਫੇ ਨਫੇ ਲਈ ਕਰੇਗਾ, ਕਰ ਲਏਗਾ। ਇਹ ਵੀ ਮੈਂ ਅਰਜ਼ ਕਰਦੇ ਹਾਂ।